ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਇੱਧਰ ਆਪਾਂ ਲੈ ਗਏ ਆ ਪੀਸੀ, ਪੀਸੀ ਲੈ ਗਏ ਆ ਤੇ ਇਹ ਮਤਲਬ ਬਾਹਰੋਂ ਆਂਟੀ ਨੇ ਪੈਸੇ ਪਾਏ ਕਿ ਤੁਸੀਂ ਇੱਕ ਪੌੜੀਆਂ ਨੂੰ ਗ੍ਰਿਲ ਲਗਾ ਲਓ ਤੇ ਇੱਕ ਤੁਸੀਂ ਆਪਣਾ ਕੰਪਿਊਟਰ ਬਣਾ ਲਓ, ਤਾਂ ਜੋ ਤੁਹਾਨੂੰ ਥੋੜੀ ਜਿਹੀ ਨੌਲੇਜ ਜਿਹੜੀ ਆ ਉਹ ਤੁਹਾਡੀ ਵਧੇ। ਤੇ ਮੈਂ ਤੇ ਅੱਗੇ ਚਾਹੁੰਦਾ ਕਿ ਚਲੋ ਮੇਰਾ ਕੰਪਿਊਟਰ ਬਣ ਜੇ। ਮੈਂ ਇਹ ਗ- ਇਹ ਵੀ ਗੱਲ ਕਹਿ ਦੇਣਾ, ਮੈਂ ਨਹੀਂ ਕਿਹਾ, ਉਹਨਾਂ ਨੇ ਪੁੱਛਿਆ ਸੀ ਕਿ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਤੇ ਮਤਲਬ ਆਪਾਂ ਦੱਸਤਾ ਕਿ ਸ- ਸਾਨੂੰ ਕੰਪਿਊਟਰ ਦੀ ਲੋੜ ਆ। ਤੇ ਹੁਣ ਆਪਾਂ ਪੀਸੀ ਬਿਲਡ ਕਰਾ ਕੇ ਅੰਮ੍ਰਿਤਸਰੋਂ ਤੇ ਲੈ ਆਏ ਆ। ਤੇ ਅਜੇ ਮੈਂ ਮਤਲਬ ਹੱਥ ਹੀ ਖੋਲਾਂ, ਅਜੇ ਮੈਨੂੰ ਇਹਦੀ ਇੰਨੀ ਨੌਲੇਜ ਨਹੀਂ ਆ ਤੇ ਮੈਂ ਚਲਾਉਣ ਦੀ ਉਹਦਾ ਕੋਸ਼ਿਸ਼ ਕਰ ਰਿਹਾ ਵਾਂ। ਅਹ ਬਾਕੀ ਇਹ ਆ ਵੀ ਜਦੋਂ ਮੈਂ ਫੋਨ ਲਿਆ ਸੀ ਨਾ, ਫੋਨ ਦੀ ਵੀ ਮੈਨੂੰ ਕੋਈ ਨੌਲੇਜ ਨਹੀਂ ਸੀ। ਹੌਲੀ ਹੌਲੀ ਮੈਂ ਹੁਣ ਫੋਨਾਂ ਦਾ ਫੋਨਾਂ ਦੀ ਨੌਲੇਜ ਮੈਨੂੰ ਹੋ ਗਈ ਆ ਤੇ ਇਹਦੀ ਵੀ ਹੋ ਜੂਗੀ ਹੌਲੀ ਹੌਲੀ। ਤੇ ਬਾਕੀ ਅਜੇ ਇੰਟਰਨੈਟ ਵਾਇਰ ਵੀ ਇਹਦੇ ਨਾਲ ਕਨੈਕਟ ਕਰਨੀ ਪੈਣੀ ਆ, ਤੇ ਬਾਕੀ ਹੋਰ ਵੀ ਕਈ ਹੁੰਦੇ ਇਹਦੇ ਕੰਮ। ਅਜੇ ਆਹ ਵੇਖ ਲਓ, ਤਾਰਾਂ ਤੂਰਾਂ ਦਾ ਵੀ ਉਦਾਂ ਹੀ ਮੈਂ ਖਲਾਰਾ ਪਾਇਆ ਵਾ ਅਜੇ, ਤੇ ਮੈਂ ਬਸ ਲਿਆ ਕੇ ਚਲਾਇਆ ਹੀ ਆ। ਤੇ ਮਿੱਤਰੋ, ਤੁਹਾਨੂੰ ਮਤਲਬ ਇਹ ਚੀਜ਼ ਵਧੀਆ ਵਾ, ਆਪਾਂ ਹਨਾ ਸਿੱਖ ਸਕਦੇ ਆ, ਆਪਾਂ ਚਲਾ ਸਕਦੇ ਆ। ਤੇ thank you ਉਸ ਆਂਟੀ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਪੀਸੀ ਜਿਹੜਾ ਵਾ, ਕਹਿ ਲਓ ਪੀਸੀ ਗਿਫਟ ਹੀ ਕੀਤਾ ਵਾ। ਤੇ ਬਾਕੀ ਉਹਨਾਂ ਕਿਹਾ ਸੀ ਕਿ ਤੁਸੀਂ ਗ੍ਰਿਲ ਵੀ ਬਣਾ ਲਿਓ, ਤੇ ਮਤਲਬ ਅਜੇ ਗ੍ਰਿਲ ਬਣਾਉ ਬਣਾਉਣੀ ਆ, ਅਜੇ ਮਿਸਤਰੀ ਲੱਭਣਾ ਵਾ ਤੇ ਫਿਰ ਆਪਾਂ ਗ੍ਰਿਲ ਬਣਾਵਾਂਗੇ। ਤੇ ਪੀਸੀ ਬਿਲਡ ਕਰਾ ਕੇ ਲੈ ਆਂਦਾ ਵਾ ਤੇ ਹੁਣ ਮਤਲਬ ਮੈਂ ਪੀਸੀ ਤੇ ਰਹੂੰਗਾ। ਹੁਣ ਮੇਰੇ ਘਰਦਿਆਂ ਨੂੰ ਇਹ ਕੰਪਲੇਨ ਨਹੀਂ ਮਿਲੂਗੀ ਕਿ ਇਹ ਫੋਨ ਨਹੀਂ ਛੱਡਦਾ, ਹੁਣ ਇਹ ਕਹਿਣਗੇ ਕਿ ਇਹ ਪੀਸੀ ਨਹੀਂ ਛੱਡਦਾ। ਤੇ ਮਿੱਤਰੋ, ਬਾਕੀ ਬਾਕੀ ਮਿੱਤਰੋ, ਤੁਹਾਨੂੰ ਪਤਾ ਨਵੀਂ ਚੀਜ਼ ਦਾ ਬਹੁਤ ਚਾਅ ਹੁੰਦਾ, ਤੇ ਮੈਨੂੰ ਇਹ ਇਹੋ ਜਿਹੀਆਂ ਚੀਜ਼ਾਂ ਦਾ, ਟੈਕਨੋਲੋਜੀ ਵੱਲ ਤੇ ਮੇਰਾ ਇੰਟਰਸਟ ਜਿਹੜਾ ਉਹ ਸ਼ੁਰੂ ਤੋਂ ਰਿਹਾ ਵਾ, ਤੇ ਮੈਨੂੰ ਬਹੁਤ ਇਹਦਾ ਚਾਅ ਵਾ। ਤੇ ਮੈਂ ਮਤਲਬ ਹੁਣ ਹੱਥ ਪੱਲਾ ਮਾਰ ਕੇ ਵੇਖਣਾ ਵਾ ਕਿ ਇਹਦੇ ਚੀਜ਼ ਹੈ ਕਿ ਨਹੀਂ। ਪਹਿਲਾਂ ਦੋ ਤਿੰਨ ਦਿਨ ਤੇ ਮੈਨੂੰ ਸਮਝਣ 'ਚ ਹੀ ਲੱਗ ਜਾਣੀ ਹੈ ਕਿ ਕੀ ਇਹ ਚੀਜ਼ ਹੈ ਕੀ ਨਹੀਂ। ਫੋਨ ਤੇ ਆਪਾਂ ਚਲੋ ਚਲਾ ਲੈਂਦੇ ਆ, ਐਪ ਡਾਊਨਲੋਡ ਕਰਕੇ ਚਲਾ ਲੈਂਦੇ ਆ। ਇਹਦੇ ਵਿੱਚ ਹੁਣ ਮੈਨੂੰ ਡਾਊਨਲੋਡ ਚੀਜ਼ਾਂ ਡਾਊਨਲੋਡ ਕਰਨੀਆਂ ਵੀ ਸਿੱਖਣੀਆਂ ਪੈਣੀਆਂ, ਕਿੱਦਾਂ ਕਰੀਦੀਆਂ ਕਿੱਦਾਂ ਨਹੀਂ। ਤੇ ਇੱਧਰ ਸਾਡੀ ਨਾਨੀ ਜੀ ਆਏ ਆ, ਤੇ ਨਾਨੀ ਜੀ ਬਹੁਤੇ ਦਿਨ ਟਿਕਦੇ ਨਹੀਂ ਆ, ਇਹ ਵੀ ਹਫਤਾ ਕੁ ਛੁੱਟੀਆਂ ਲੈ ਕੇ ਆ ਜਾਂਦੇ ਆ। ਤੇ ਆਂਦੇ ਮੈਂ ਲੋਹੜੀ ਤੀਕ ਹੀ ਬਸ ਰਹਿਣਾ ਵਾ, ਬਾਕੀ ਲੋਹੜੀ ਤੋਂ ਬਾਅਦ ਮੈਂ ਫਿਰ ਚੱਲ ਜਾਣਾ ਵਾ। ਤੇ ਮੈਂ ਕਿਹਾ ਤੁਹਾਨੂੰ ਮਹੀਨਾ ਰੱਖਣਾ ਹੁਣ। ਤੇ ਇਹਨਾਂ ਦਾ ਕਹਿ ਲਓ ਘਰ ਬਿਨਾਂ ਜੀ ਨਹੀਂ ਲੱਗਦਾ, ਇੱਦਾਂ ਹੀ ਆ ਨਾਨੀ?
ਤੇ ਬਾਕੀ ਮਿੱਤਰੋ, ਬੜਾ ਬੜਾ ਜ਼ਿਆਦਾ ਚਾਅ ਵਾ। ਮੈਂ ਬਾਰ-ਬਾਰ ਕਹਿੰਦਾ ਕਿ ਉਸ ਆਂਟੀ the thank you ਜਿਨ੍ਹਾਂ ਨੇ ਸਾਨੂੰ ਇਹ ਜਿਹੜਾ ਪੀਸੀ ਆ ਉਹ ਗਿਫਟ ਕੀਤਾ। ਤੁਹਾਡੇ ਤੁਹਾਡੇ ਪਿਆਰ ਦੇ ਸਿਰ ਤੇ ਹੀ ਆਪਾਂ ਵਾਂ, ਤੁਸੀਂ ਇਦਾਂ ਹੀ ਸਾਨੂੰ ਪਿਆਰ ਬਖਸ਼ਦੇ ਰਹੋ ਬਸ। ਤੇ ਸਾਡਾ YouTube ਤੇ ਸਾਨੂੰ ਨਾ ਸਾਡੇ ਵਲੋਗ ਵੇਖਿਆ ਕਰੋ। ਤੇ ਹੁਣ ਮੈਂ ਸ਼ਾਇਦ ਕੋਸ਼ਿਸ਼ ਕਰਾਂ ਆ ਲੈ ਆਂਦਾ ਵਾ, ਇਹਦੇ ਤੇ ਐਡੀਟਿੰਗ ਕਰਿਆ ਕਰਾਂ ਸ਼ਾਇਦ, ਕਿਉਂਕਿ ਅਜੇ ਤਾਂ ਮੈਨੂੰ ਆਪ ਆਹ ਚੀਜ਼ ਹੀ ਸਿੱਖਣ ਤੇ ਬਹੁਤ ਟਾਈਮ ਲੱਗ ਜਾਣਾ ਵਾ, ਹਨਾ। ਤੇ ਸਾਰੇ ਸਿੱਖਾਂਗੇ, ਤੁਹਾਨੂੰ ਵੀ ਵਿਖਾਵਾਂਗੇ, ਵੇਖਾਂਗੇ ਤੇ ਫਿਰ ਤੁਹਾਨੂੰ। ਤੇ ਮਿੱਤਰੋ, ਬਾਕੀ ਜਿਨ੍ਹਾਂ ਨੇ ਸੋਚਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਈ ਵਾਰ ਨਾ ਬੰਦਾ ਫੋਨ ਵੇਖ ਕੇ ਵੇਖ ਕੇ ਵੀ ਅੱਕ ਜਾਂਦਾ, ਬੋਰ ਹੋ ਜਾਂਦਾ ਵਾ। ਹੁਣ ਇਹ ਕੋਈ ਨਵੀਂ ਜਿਹੀ ਚੀਜ਼ ਆ, ਇਹਦੇ ਤੇ ਇਹਦੇ ਚੀਜ਼ਾਂ ਜਿੰਨੀਆਂ ਸਿੱਖੀ ਜਾਓ ਉਨੀਆਂ ਥੋੜ੍ਹੀਆਂ। ਇਹਦੇ ਤੇ ਭਾਵੇਂ ਹਨਾ ਸਿੱਖੀ ਜਾਓ ਤੁਸੀਂ, ਇਹਦੇ ਤੇ ਨਹੀਂ ਬੰਦਾ ਬੋਰ ਹੋ ਸਕਦਾ, ਕਿਉਂਕਿ ਇਹ ਚੀਜ਼ ਬਹੁਤ ਲੰਬੀ ਚੌੜੀ ਹੈ ਜੇ। ਤੇ ਹਨਾ ਮਤਲਬ ਆਪਾਂ ਇਹਦੇ ਤੇ ਪੂਰੀ ਸਿੱਖਣ ਦੀ ਟਰਾਈ ਕਰਾਂਗੇ, ਹਨਾ, ਪੂਰਾ ਕੰਮ ਕਰਨ ਦੀ ਵੀ ਟਰਾਈ ਕਰਾਂਗੇ, ਵਿੱਚੋਂ ਗੇਮਾਂ ਵੀ ਖੇਡ ਲਿਆ ਕਰਾਂਗੇ। ਤੇ ਬਾਕੀ ਮਤਲਬ ਇਹਦੇ ਤੇ ਬੋਰ ਨਹੀਂ ਹੋ ਸਕਦਾ ਬੰਦਾ, ਫੋਨ ਤੋਂ ਫਿਰ ਵੀ ਅੱਕ ਜਾਂਦਾ ਵਾ। ਤੇ ਅਜੇ ਤੇ ਮੈਂ ਟਰਾਈ ਕਰਨਾ, ਨਵਾਂ ਨਵਾਂ ਆਇਆ ਤੇ ਅਜੇ ਤੇ ਮੈਂ ਕੀ ਬੋਰ ਹੋਣਾ ਇਹਦੇ ਤੋਂ। ਤੇ ਬਾਕੀ ਮਿੱਤਰੋ, ਹੁਣ ਤੁਹਾਨੂੰ ਦੱਸਣਗੇ ਪਾਪਾ ਹੋਣੀ, ਮੈਂ ਆ ਚਲਾਣਾ ਥੋੜਾ ਕੁ ਚਿਰ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਜਿੱਦਾਂ ਤੁਹਾਨੂੰ ਰਿਪਨ ਨੇ ਦੱਸ ਹੀ ਦਿੱਤਾ ਵੀ ਆਇਆ ਵਾ ਪੀਸੀ, ਤੇ ਪਹਿਲਾਂ ਉਹਨਾਂ ਦਾ ਬੜਾ thank you ਆਂਟੀ ਜੀ ਦਾ ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ। ਤੇ ਅੱਜ ਰਿਪਨ ਹੁਣੀ ਨਾਲੇ ਪੀਸੀ ਬਣਾ ਕੇ ਲਿਆਏ ਆ ਤੇ ਨਾਲੇ ਬਾਬਾ ਜੀ ਤੇ ਗਏ ਸੀ, ਤੇ ਮੈਂ ਮਗਰੋਂ ਹੈਗਾ ਹਾਂ ਦਾਦੂ ਨਾਲ। ਤੇ ਹਨਾ ਮੈਂ ਚਲੋ ਜ਼ਿਆਦਾ ਨਹੀਂ ਕਹਿੰਦਾ, ਪਰ ਵਾਕਰ ਦਾ ਜਾਂ ਥੋੜਾ ਬਹੁਤਾ ਗਾਂਹ ਪਿਛਾਂਹ ਹੋ ਲਈਦਾ ਵਾ ਵੀ ਇਹਨਾਂ ਨੂੰ ਮਗਰੋਂ ਇੰਨਾ ਫਿਕਰ ਨਹੀਂ ਰਹਿੰਦਾ ਵੀ ਚਲੋ ਥੋੜਾ ਬਹੁਤਾ ਆਪਣੇ ਜੋਗਾ ਗਾਂਹ ਪਿਛਾਂਹ ਹੋ ਲਈਦਾ ਵਾ। ਪਹਿਲਾਂ ਤਾਂ ਮੇਰੇ ਤੋਂ ਹਿੱਲਿਆ ਵੀ ਨਹੀਂ ਜਾਂਦਾ, ਮਤਲਬ ਵੀ ਮੰਜੇ ਤੋਂ ਇੱਧਰ ਵੀ ਹਿੱਲਣਾ ਸੀ ਨਾ, ਮੈਨੂੰ ਮੰਮਾ ਜਾਂ ਪਾਪਾ ਦੀ ਲੋੜ ਪੈਂਦੀ ਸੀ। ਤੇ ਚਲੋ ਹੁਣ ਮੈਂ ਅੰਦਰ ਬਾਹਰ ਜਾਣ ਜੋਗਾ ਹੈਗਾ ਵਾਕਰ ਦੇ ਸਿਰ ਤੇ। ਤੇ ਮਿੱਤਰੋ, ਯਾਨੀ ਕਿ ਅੱਗੇ ਤੇ ਬਹੁਤਾ ਔਖਾ ਸੀ ਤੇ ਚਲੋ ਹੁਣ ਸੌਖਾ ਵਾ। ਤੇ ਅੱਜ ਮੈਂ ਡਰਦਿਆਂ ਡਰਦਿਆਂ ਬਾਹਰ ਗਿਆ ਇਕੱਲਾ, ਮਤਲਬ ਵੀ ਉੱਥੋਂ ਉੱਚੀ ਜਿਹੀ ਥਾਂ ਆ ਤੇ ਵਾਕਰ 'ਚ ਪਾਉਣ ਲੱਗਿਆ ਵੀ ਡਰ ਲੱਗਦਾ ਵਾ ਵੀ ਡਿੱਗ ਨਾ ਜਾਈਏ, ਕਿਉਂਕਿ ਇਹ
ਉਹ ਉਹਦਾ ਵੀਰਾਂ ਨੂੰ ਕਿਹਾ ਸੀ, ਵੀਰਾਂ ਨੇ ਲੰਘਾਇਆ ਨਹੀਂ ਤੈਨੂੰ?
ਨਹੀਂ, ਉਹ ਮੈਂ ਇਕੱਲੇ ਇਕੱਲਾ ਆਪ ਹੀ ਟਰਾਈ ਕੀਤਾ ਸੀ ਵੀ ਟਰਾਈ ਤੇ ਕਰੀਏ ਭਲਾ ਕੀ ਹੋ ਜੂਗਾ, ਵੱਧ ਤੋਂ ਵੱਧ ਡਿੱਗ ਹੀ ਜਾਵਾਂਗੇ, ਕੀ ਹੋ ਜੂ।
ਟਰਾਈ ਅੱਗੇ ਟਰਾਈ ਟਰਾਈ ਕਰਦਿਆਂ ਕਰਦਿਆਂ ਨੱਕ ਇਹਦਾ ਫਿਸ ਚੱਲਿਆ ਸੀ ਇੱਕ ਦਿਨ, ਉਹ ਚੇਤਾ ਹੀ।
ਆਹੋ, ਤਾਂ ਹੀ ਤਾਂ ਹੀ ਡਰ ਲੱਗਦਾ ਵੀ ਅੱਗੇ ਵੀ ਮੈਂ ਇੱਕ ਦੋ ਵਾਰੀ ਡਿੱਗਾ ਵਾਂ। ਤੇ ਚਲੋ ਕੋਈ ਨਹੀਂ, ਦਾਦੂ ਨੂੰ ਲੰਘਾਤਾ ਸੀ ਤੇ ਹੁਣ ਪਰਨਾ ਵੀ ਬੰਨਿਆ ਕਰਾਂਗੇ। ਪਰ
ਪਰਨਾ ਤਾਂ ਤੂੰ ਮੁਸ਼ਕਲ ਹੀ ਅਜੇ ਜਾਪਦਾ ਜਿੱਦਾਂ ਤੇਰੇ ਕੰਮ ਹੈ।
ਤੇ ਉਦਾਂ ਅਸੀਂ ਇਹਦੇ ਕੋਲ ਹੀ ਇੱਕ ਜਣਾ ਰਹਿੰਦੇ ਆ। ਤੇ ਅਸੀਂ ਪੀਸੀ ਵੀ ਇੱਕ ਲਿਆਉਣਾ ਸੀ, ਮੈਂ ਗੱਡੀ ਚਲਾ ਕੇ ਖੜਨੀ ਸੀ, ਤੇ ਇਹਨਾਂ ਮੰਮਾ ਨੇ ਉੱਥੇ ਫਿਰ ਸ਼ਹੀਦਾਂ ਸਾਹਿਬ ਪਾਠ ਵੀ ਕਰਨਾ ਸੀ, ਤੇ ਇਸ ਕਰਕੇ ਥੋੜਾ ਜਿਹਾ ਫਿਰ ਇਹਨੂੰ ਇਕੱਲੇ ਨੂੰ ਛੱਡਣਾ ਪਿਆ। ਤੇ ਨਹੀਂ ਤੇ ਇਹਦੇ ਲਾਗੇ ਹੀ ਰਹੀਦਾ ਜੀ, ਇੱਕ ਜਣਾ ਰਹੀਦਾ ਜੋ ਵੀ।
ਤੇ ਹਾਂਜੀ ਮਿੱਤਰੋ, ਲਾਗੇ ਰਹਿੰਦੇ ਆ ਪਰ ਕਦੀ ਕਦੀ ਬੰਦੇ ਨੂੰ ਐਮਰਜੈਂਸੀ ਕੰਮ ਵੀ ਪੈ ਜਾਂਦਾ।
ਤੇ ਉਹ ਭੈਣ ਦਾ ਤੇ
ਤੇ ਬਾਬਾ ਦੀਪ ਸਿੰਘ ਜੀ ਦਾ ਇੰਨਾ ਸ਼ੁਕਰ ਆ ਵੀ ਚਲੋ ਜ਼ਿਆਦਾ ਨਹੀਂ ਇੰਨੇ ਜੋਗਾ ਕਰਦਾ ਵੀ ਆਪਣਾ ਗਾਂਹ ਪਿਛਾਂਹ ਹੋ ਲਈਦਾ ਵਾ।
ਉਹ ਤੇ ਉਹ ਭੈਣ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਚਦੇ ਆ।
ਤੇ
ਬਾਕੀ ਆਪਣੇ ਤਾਂ ਸੜਦੇ ਹੀ ਆ ਜੀ, ਇੱਥੇ ਸਿਰਫ ਬਗਾਨੇ ਜਿਹੜੇ ਇੰਨਾ ਸੋਚਦੇ ਕੋਈ ਹਿਸਾਬ ਹੀ ਨਹੀਂ। ਬਾਕੀ ਤੁਸੀਂ ਸਾਡੇ ਤੋਂ ਵੱਧ ਸਿਆਣੇ ਜੇ, ਤੁਹਾਨੂੰ ਪਤਾ ਹੀ ਆ, ਬਾਕੀ ਤੇਰੇ ਦੱਸੂ।
ਤੇ ਬਾਕੀ ਮਿੱਤਰੋ, ਮੈਂ ਤੇ ਇਹੋ ਗੱਲ ਕਹਿਣ ਡਿਆ ਵੀ ਬਾਬਾ ਦੀਪ ਸਿੰਘ ਜੀ ਦਾ ਇੰਨਾ ਹੀ ਸ਼ੁਕਰ ਕਰੀਦਾ ਵੀ ਆਪਣਾ ਬਾਥਰੂਮ ਜਾਣ ਜੋਗੇ ਹੋ ਗਏ ਆ ਵਾਕਰ ਦੇ ਸਹਾਰੇ, ਇੰਨਾ ਹੀ ਬਹੁਤ ਹੈ ਹਨਾ। ਨਹੀਂ ਤੇ ਕਈ ਵੇਲੋ ਸਰਬਜੀਤ ਤਾਜੋਕੇ ਵੀਰਵਾਰੀ ਉਹਦੀ ਐਗਜ਼ਾਮਪਲ ਲੈ ਲਓ ਵੀ ਉਹ ਵੀ ਵਿਚਾਰਾ ਬੈੱਡ ਤੇ ਬੈਠਾ ਸਪਾਈਨਲ ਕੋਰਡ ਇੰਜਰੀ ਨਾਲ ਵਿਚਾਰਾ ਲੜ ਡਿਆ ਇਸ ਵਕਤ। ਉਹ ਵੀਰ ਵੱਲ ਵੇਖ ਕੇ ਤੇ ਦਿਲੋਂ ਸੱਚੀ ਦੁਆਵਾਂ ਨਿਕਲਦੀਆਂ ਵਾ। ਤੇ ਪੰਜਾਬੀ ਪੰਜਾਬੀ ਦੇ ਨਾਲ ਖਲੋਂਦਾ ਵਾ, ਇਹ ਗੱਲ ਮੈਂ ਵੇਖੀ ਆ ਵੀ ਉਹਦੇ ਵਿਚਾਰੇ ਤੇ ਬਹੁਤ ਮੰਦੀ ਹਾਲਤ ਆ, ਇਕੱਲੇ ਮਦਰ ਹੀ ਉਹਨੂੰ ਸਾਂਭਣ ਜੋਗੇ ਆ ਹਨਾ।
ਬੜਾ ਸਾਥ ਦਿੱਤਾ ਉਹਨਾਂ ਵਿਚਾਰਿਆਂ ਦਾ, ਸਾਰਿਆਂ ਨੇ ਦਿੱਤਾ ਰਲ ਮਿਲ ਕੇ, ਬਹੁਤ ਧੰਨਵਾਦ ਸਾਰਿਆਂ ਦਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਉਹਨੂੰ ਵੀ ਵੀਰ ਨੂੰ ਆਪਣੇ ਆਪ ਜੋਗਾ ਕਰ ਦੇਣ ਹਨਾ, ਤਾਂ ਕਿ ਜੋ ਵੀ ਆਪਣਾ ਜੀਵਨ ਸੁਖੀ ਸਾਂਦੀ ਜੀ ਸਕੇ ਹਨਾ। ਬੰਦੇ ਨੂੰ ਇਹੋ ਹੁੰਦਾ ਵੀ ਜ਼ਿਆਦਾ ਬਾਥਰੂਮ ਲੈਟਰਿਨ ਦਾ ਹੀ ਔਖਾ ਹੁੰਦਾ, ਹੋਰ ਬੰਦਾ ਔਖਾ ਸੌਖਾ ਕਰ ਹੀ ਲੈਂਦਾ ਹਨਾ ਬਾਕੀ ਸਾਰਾ ਕੁਝ। ਤੇ ਤੇ ਮਿੱਤਰੋ, ਹੁਣ ਰਿਪਨ ਉੱਧਰ ਡਿਆ ਵਾ ਮਾਸਟਰ ਜੀ।
ਲੋਗੋ ਡਿਜ਼ਾਈਨਿੰਗ ਕਰਨ ਕੋਸ਼ਿਸ਼ ਕਰ ਰਿਹਾ ਵਾਂ ਐਮ ਐਸ ਵਰਡ ਤੇ। ਤੇ ਮਿੱਤਰੋ, ਮਤਲਬ ਅਜੇ ਮੈਂ ਕੁਛ ਵੀ ਕਹਿ ਲਓ ਇਹ ਕਲਾਸ ਦੀ ਏ ਬੀ ਸੀ ਵੀ ਨਹੀਂ ਮੈਂ ਜਾਣਦਾ ਅਜੇ, ਤੇ ਕੋਈ ਨਹੀਂ, ਜਾਣਾਂਗੇ ਹੌਲੀ ਹੌਲੀ। ਤੇ ਮੈਂ ਕਿਹਾ ਚਲੋ ਲੋਗੋ ਡਿਜ਼ਾਈਨਿੰਗ ਦਾ ਵੀ ਕੰਮ ਹੌਲੀ ਹੌਲੀ ਸਿੱਖਾਂਗੇ, YouTube ਤੇ ਮੈਂ ਸਿੱਖੀ ਜਾਣਾ ਵਾ। ਤੇ ਪਹਿਲਾਂ ਤੇ ਮੇਰਾ ਇਰਾਦਾ ਵਾ ਕਿ ਟਾਈਪਿੰਗ ਮਾਸਟਰ ਭਰ ਕੇ ਆਪਣੀ ਟਾਈਪਿੰਗ ਦੀ ਜਿਹੜੀ ਸਪੀਡ ਆ ਉਹ ਵਧਾਵਾਂ, ਤੇ ਫਿਰ ਆਪਾਂ ਹੌਲੀ ਹੌਲੀ ਕਰਿਆ ਕਰਾਂਗੇ ਕੰਮ ਸਾਰਾ ਹੀ। ਤੇ ਮੈਂ ਫਿਰ ਕਹਿਣਾ ਚਾਹੁੰਦਾ ਕਿ ਉਹਨਾਂ ਆਂਟੀ ਦੇ ਬਹੁਤ thank you ਜਿਨ੍ਹਾਂ ਨੇ ਮਤਲਬ ਪੀਸੀ ਲਿਆ ਕੇ ਦਿੱਤਾ ਵਾ, ਤੇ ਵਧੀਆ ਮਤਲਬ ਮੈਨੂੰ ਤੇ ਪੂਰੀ ਫੁੱਲ ਐਕਸਾਈਟਮੈਂਟ ਆ। ਤੇ ਮੈਂ ਐਮ ਐਸ ਵਰਡ ਤੇ ਐਮ ਐਸ ਵਰਡ ਤੇ ਜੇ ਮੈਂ ਗਲਤ ਨਾ ਹੋਵਾਂ, ਐਮ ਐਸ ਵਰਡ ਤੇ ਲੋਗੋ ਡਿਜ਼ਾਈਨਿੰਗ ਹੁੰਦੀ ਆ, ਤੇ ਉਹ ਮੈਂ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾਂ ਕਿ ਆਪਣਾ ਟਵਿੰਸ ਬ੍ਰਦਰ ਦਾ ਜਿਹੜਾ ਲੋਗੋ ਆ ਉਹ ਬਣਾ ਬਣਾਇਆ ਜਾਵੇ ਵਧੀਆ ਤਰੀਕੇ ਨਾਲ। ਤੇ
ਬਾਕੀ ਮਿੱਤਰੋ, ਅੱਜ ਜਿੱਦਾਂ ਤ੍ਰਿਪਤ ਨੇ ਦੱਸ ਵੀ ਦਿੱਤਾ ਵਾ ਕਿ ਆਪਾਂ ਬਾਬਾ ਜੀ ਦੇ ਮੱਥਾ ਟੇਕਣ ਗਏ ਹਾਂ ਤੇ ਅਹ, ਸਾਰੇ ਵਧੀ- ਪਹਿਲਾਂ ਮੱਥਾ ਟੇਕਿਆ, ਫਿਰ ਪੀਸੀ ਲਿਆਂਦਾ ਤੇ ਪੀਸੀ ਇਹ ਉਹਨਾਂ ਬਣਾ ਕੇ ਦਿੱਤਾ, ਬਿਲਡ ਕਰਾਇਆ ਇਹ ਪੀਸੀ। ਤੇ ਇੱਕ ਆਉਂਦਾ ਕੰਪਨੀ ਦਾ ਕੰਪਿਊਟਰ, ਇਹ ਆਪਾਂ ਬਿਲਡ ਹੀ ਕਰਾਇਆ, ਆਪ ਹੀ ਬਣਵਾਇਆ ਵਾ। ਤੇ ਜਿਹੜਾ ਆਪ ਬਣਾਈਦਾ ਨਾ, ਉਹ ਐਸ ਕੰਪੇਅਰ ਟੂ ਜਿਹੜਾ ਆਪਾਂ ਨੋਰਮਲ ਲਈਦਾ ਵਾ ਕੰਪਨੀ ਦਾ, ਉਹ ਉਹਦੇ ਨਾਲੋਂ ਸਸਤਾ ਹੁੰਦਾ ਵਾ, ਤਾਂ ਕਰਕੇ ਬਿਲਡ ਕਰਾ ਲਿਆ ਆਪਾਂ ਇਹ। ਤੇ ਬਾਕੀ ਮਿੱਤਰੋ, ਇਹ ਆ ਵੀ ਸਾਨੂੰ ਨਾ YouTube ਤੇ ਜਿਹੜਾ ਉਹ ਸਪੋਰਟ ਕਰਿਆ ਕਰੋ। ਸਾਡੇ ਤੋਂ ਮਗਰ ਉਹ ਲੋਕੀ ਲੱਗ ਕੇ ਨਾ, ਉਹ ਪਹਿਲਾਂ ਜਿਹੜੇ ਆ ਉਹ YouTube ਤੇ ਗਰੋ ਹੋ ਗਏ ਆ। ਤੇ ਹੁਣ ਆਪਾਂ ਵੀ ਸ਼ਾਇਦ ਕੋਸ਼ਿਸ਼ ਕਰਿਆ ਕਰਾਂਗੇ ਕਿ ਰੋਜ਼ ਦੀ ਰੋਜ਼ ਤੁਹਾਨੂੰ ਵਲੌਗ ਮਿਲਿਆ ਕਰੇ ਤੇ ਵਧੀਆ ਹੀ ਮਿਲਿਆ ਕਰੂਗਾ। ਇਹੋ ਕੋਸ਼ਿਸ਼ ਕਰਾਂਗੇ ਕਿ ਸੇਮ ਜਿਹਾ ਕੰਟੈਂਟ ਨਾ ਹੋਵੇ, ਜਿਹਦੇ ਨਾਲ ਤੁਸੀਂ ਵੀ ਬੋਰ ਨਾ ਹੋਵੋ, ਤੇ ਬਾਕੀ ਤੁਸੀਂ ਵੀ ਸਹਿਯੋਗ ਕਰੋ, ਕਿਉਂਕਿ YouTube ਆਪਾਂ ਨੂੰ ਇੰਨਾ ਪੈਸਾ ਦਿੰਦਾ ਵੀ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਕਿਸੇ ਨੂੰ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਪਰ ਇਹ ਆ ਵੀ YouTube ਤੇ ਜੇ ਤੁਸੀਂ ਸਪੋਰਟ ਵਿਖਾਓਗੇ, ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਸਾਨੂੰ ਹਨਾ ਇੰਨੇ ਪੈਸੇ ਦਿਓ ਜਾਂ ਆਪਾਂ ਕਿਸੇ ਤੋਂ ਮੰਗਣ ਤੇ ਨਹੀਂ ਕੁਛ ਡਏ, ਪਰ ਇਹ ਆ ਵੀ ਜੇ ਤੁਸੀਂ ਹੁਣ ਜੇ ਸਾਨੂੰ ਤੁਸੀਂ YouTube ਤੇ ਸਪੋਰਟ ਕਰੋਗੇ ਨਾ, ਫਿਰ ਸਾਨੂੰ ਅਰਨਿੰਗ ਜਿਹੜੀ ਆ ਉਹ ਆ ਸਕੇ ਤੇ ਸਾਡਾ ਜਿਹੜਾ ਇਲਾਜ ਆ ਉਹ ਹੋ ਸਕੇ, ਸਾਨੂੰ ਕਿਸੇ ਦੇ ਵੱਲ ਵੇਖਣ ਦੀ ਲੋੜ ਨਾ ਪਵੇ। ਬਾਕੀ ਤੁਸੀਂ ਸਮਝਦਾਰ ਜੇ ਸਾਰੇ ਵੀਰੇ, ਤੇ ਤੁਸੀਂ ਸਪੋਰਟ ਵੀ ਪੂਰੀ ਕਰਦੇ ਜੇ, ਪਰ ਕਈ ਵਾਰ ਬੰਦੇ ਨੂੰ ਇਹ ਹੁੰਦਾ ਨਾ ਵੀ ਆਪਾਂ ਆਪਣੇ ਸਿਰ ਤੇ ਆਪ ਖੜੇ ਹੋਈਏ। ਮੇਰਾ ਵੀ ਉਹ ਮੰਨਣਾ ਕਿ ਮੈਂ ਜਿਹੜਾ ਉਹ ਆਪਣੇ ਆਪ ਤੇ ਆਪਣੇ ਸਿਰ ਤੇ ਆਪਾਂ ਆਪ ਸਟੈਂਡ ਹੋਈਏ ਤੇ ਆਪਣੀ ਜਿਹੜੀ ਕਮਾਈ ਕਰੀਏ ਤੇ ਜਿੱਦਾਂ ਆਪਣਾ ਇਲਾਜ ਕਰਾ ਸਕੀਏ। ਤੇ ਬਾਕੀ ਜੇ ਤੁਸੀਂ YouTube ਤੇ ਸਾਡਾ ਸਾਥ ਦਿਓਗੇ ਤੇ ਹਨਾ ਫਿਰ ਮਤਲਬ ਵਧੀਆ ਹੋ ਜਾਊਗਾ, ਆਪਾਂ ਇਲਾਜ ਆਪਣੀਆਂ ਲੱਤਾਂ ਦਾ ਜਿਹੜਾ ਹੁਣ ਇਲਾਜ ਕੋਲੋਂ ਬੈਠੇ ਰਹਿੰਦੇ ਆ, ਉਡੀਕ ਲੈਂਦੇ ਆ। ਚਲੋ ਜੇ ਕੋਈ ਵੀਰ ਭਰਾ, ਐਸੀ ਗੱਲ ਨਹੀਂ ਵੀ ਜਦੋਂ ਕੋਈ ਵੀਰ ਭਰਾ ਹੈਲਪ ਕਰਦਾ ਉਦੋਂ ਫਿਰ ਇਲਾਜ ਕਰਾਉਣ ਜਾਈਦਾ, ਇਹ ਇਹ ਕੰਡੀਸ਼ਨ ਜੇ। ਤੇ ਫਿਰ ਜਦੋਂ ਲ- ਮਤਲਬ ਇਲਾਜ ਕਰਾਉਂਦੇ ਆ, ਫਿਰ ਚੱਲ ਚੱਲਦੇ ਇਲਾਜ 'ਚ ਪੈਸੇ ਪੈਸਿਆਂ ਦਾ ਔਖਾ ਹੋ ਜਾਂਦਾ। ਤੇ ਹੁਣ ਜੇ ਤੁਸੀਂ YouTube ਤੇ ਸਾਨੂੰ ਸਪੋਰਟ ਕਰੋਗੇ, ਆਪਾਂ ਆਪਣੇ ਸਿਰ ਸਟੈਂਡ ਹੋਵਾਂਗੇ ਤੇ ਫਿਰ ਤੁਸੀਂ ਆਪਾਂ ਆਪਣਾ ਜਿਹੜਾ ਉਹ ਇਲਾਜ ਕਰਾ ਸਕੀਏ। ਤੇ ਬਾਕੀ ਸਾਨੂੰ ਬੜੇ ਭੈਣ ਭਰਾ ਆਂਦੇ ਆ ਵੀ ਅਸੀਂ ਤੁਹਾਡਾ ਵਲੋਗ ਵੇਖੀਦਾ ਵਾ ਹਨਾ, ਤੇ ਸਾਨੂੰ ਪਿਆਰ ਕਰਨ ਵਾਲੇ ਵੀ ਬੜੇ ਜਾਣੇ ਹੈਗੇ ਆ। ਤੇ ਬਾਕੀ ਤੁਸੀਂ ਸਾ ਹੁਣ ਬਸ ਇੰਨੀ ਕੁ ਮੇਰੀ ਹੈਲਪ ਕਰਾ ਦਿਓ ਕਿ ਜਿੱਦਾਂ ਤੁਸੀਂ ਆਪਣੇ ਗਰੁੱਪਾਂ 'ਚ ਸ਼ੇਅਰ ਕਰੋ ਇਹ ਚੈਨਲ ਤੇ ਆਪਣੇ ਸਟੇਟਸ ਲਾ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਲੋਕੀ ਜਿਹੜੇ ਉਹ ਵੇਖਣ ਸਾਡਾ ਚੈਨਲ, ਤਾਂ ਜੋ ਸਾਨੂੰ ਅਰਨਿੰਗ ਆ ਸਕੇ, ਪੈਸਾ ਆ ਸਕੇ। ਤੇ ਬਾਕੀ ਮਿੱਤਰੋ, ਦੱਬ ਕੇ ਸਾਨੂੰ ਸਪੋਰਟ ਕਰੋ ਤੇ ਬਾਕੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। Thank you ਸਾਰਿਆਂ ਦਾ, ਵੀਡੀਓ ਵੇਖਣ ਲਈ ਧੰਨਵਾਦ।